ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੇਰਾ ਟੌਪਿਕ ਹੈ, ਉਹ ਹੈ ਅਖੰਡ ਪਾਠਾਂ ਦੇ ਸੰਬੰਧ ਵਿੱਚ। ਔਰ ਜੋ ਗੱਲ ਮੈਂ ਤੁਹਾਡੇ ਤੱਕ ਲੈ ਕੇ ਆਉਣੀ ਚਾਹੁੰਦਾ, ਜੋ ਗੱਲ ਮੈਂ ਕਰਨੀ ਚਾਹੁੰਦਾ, ਕਾਮਨ ਸੈਂਸ ਰੱਖਣ ਵਾਲੇ ਸਮਝਦਾਰ ਸੱਜਣ ਵੀਰ ਭੈਣ, ਉਹਨਾਂ ਨੂੰ ਤੇ ਲੱਗੇਗੀ ਚੰਗੀ, ਪਰ ਜਿਨ੍ਹਾਂ ਦੀਆਂ ਦੁਕਾਨਦਾਰੀਆਂ ਦੇ ਉੱਤੇ ਸੱਟ ਵੱਜਦੀ ਹੋਵੇਗੀ, ਜਿਨ੍ਹਾਂ ਦੇ ਇਨਕਮ ਦਾ ਸੋਰਸ ਬੰਦ ਹੁੰਦਾ ਨਜ਼ਰ ਆਏਗਾ, ਉਹਨਾਂ ਨੂੰ ਇਸ ਗੱਲ ਦੀ ਪੀੜ ਵੀ ਹੋਏਗੀ, ਦਰਦ ਵੀ ਹੋਏਗੀ। ਮੈਂ ਗੱਲ ਨੂੰ ਸ਼ੁਰੂ ਕਰਦਾ ਵੀ ਇਕੱਲੀ ਸਟੇਟ ਪੰਜਾਬ ਦੀ ਸਟੇਟ, ਪੰਜਾਬ ਦੇ ਅੰਦਰ ਤਕਰੀਬਨ 12,500, 550 ਪਿੰਡ ਹੈ। ਪੰਜਾਬ ਦੇ ਅੰਦਰ ਤਕਰੀਬਨ 250 ਦੇ ਨੇੜੇ ਤੇੜੇ ਸ਼ਹਿਰਾਂ ਦੀ ਗਿਣਤੀ ਹੈ। ਹੁਣ ਜਿਹੜੇ ਗੁਰਦੁਆਰੇ ਨੇ, ਉਹਨਾਂ ਦੀ ਗਿਣਤੀ ਕਿੰਨੀ ਹੋਏਗੀ, ਇਮੇਜਿਨ ਕਰੋ, ਅੰਦਾਜ਼ਾ ਲਾਓ। ਇੱਕ ਇੱਕ ਪਿੰਡ ਦੇ ਅੰਦਰ ਦੋ ਦੋ, ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਗੁਰਦੁਆਰੇ ਨੇ ਇੱਕ ਪਿੰਡ ਦੇ ਅੰਦਰ। ਇੱਕ ਇੱਕ ਸ਼ਹਿਰ ਦੇ ਅੰਦਰ, ਇੱਕ ਸ਼ਹਿਰ ਦੇ ਅੰਦਰ 10, 20, 25, 30, 50, 100 ਗੁਰਦੁਆਰੇ ਤੱਕ ਵੀ ਹੋਣਗੇ, ਬਲਕਿ ਹੋ ਸਕਦਾ ਇਸ ਤੋਂ ਵੱਧ ਵੀ ਹੋਣ ਜਾਂ ਇਸ ਤੋਂ ਘੱਟ ਵੀ ਹੋਣ। ਹੁਣ ਜੇ ਇਹਨਾਂ ਨੂੰ ਕੁੱਲ ਮਿਲਾ ਕੇ ਇੱਕ ਸਮਝਣ ਵਾਸਤੇ ਗੱਲ ਬਣਾ ਲਈਏ, ਤੇ ਮੇਰਾ ਅੰਦਾਜ਼ਾ ਹੈ ਵੀ ਪੰਜਾਬ ਦੀ ਇਕੱਲੀ ਸਟੇਟ ਦੇ ਅੰਦਰ, ਇੱਕ ਹੀ ਸੂਬੇ ਦੇ ਅੰਦਰ 15,000 ਤੋਂ ਵੱਧ ਗੁਰਦੁਆਰਾ ਸਾਹਿਬ ਹੋਣਗੇ, 15,000 ਤੋਂ ਵੱਧ। ਹੁਣ ਇਸ ਤੋਂ ਅਗਲੀ ਗੱਲ ਕਰਨੇ ਆ, ਉਹ ਜਿਹੜੇ ਸ਼ਹਿਰਾਂ ਦੇ ਅੰਦਰ ਗੁਰਦੁਆਰਾ ਸਾਹਿਬਾਨ ਨੇ, ਉਹਨਾਂ ਦੇ ਅੰਦਰੋਂ ਕਈ ਗੁਰਦੁਆਰੇ ਹਿਸਟੋਰੀਕਲ ਪਲੇਸ ਨੇ, ਇਤਿਹਾਸਿਕ ਸਥਾਨ ਨੇ, ਜਿਵੇਂ ਦਰਬਾਰ ਸਾਹਿਬ ਹੋਇਆ, ਪਟਿਆਲਾ ਹੋਇਆ, ਕਈ ਚੰਡੀਗੜ੍ਹ ਦੇ ਅੰਦਰ, ਸੱਜੇ ਖੱਬੇ ਪਟਿਆਲੇ ਦੇ ਅੰਦਰ, ਬਹੁਤ ਸ਼ਹਿਰਾਂ ਦੇ ਅੰਦਰ। ਹੁਣ ਉਹਨਾਂ ਵੱਡੀਆਂ ਸਟੇਜਾਂ ਦੇ ਉੱਤੇ, ਵੱਡੇ ਗੁਰਦੁਆਰੇ ਦੇ ਅੰਦਰ ਲੜੀਆਂ ਚੱਲਦੀਆਂ ਨੇ ਅਖੰਡ ਪਾਠਾਂ ਦੀਆਂ। ਅੱਜ ਵੀ ਦਰਬਾਰ ਸਾਹਿਬ ਅਖੰਡ ਪਾਠ ਸਾਹਿਬ ਬੁੱਕ ਕਰਾਉਣਾ ਹੋਵੇ ਨਾ, ਤੇ ਸਾਲਾਂ ਬਾਅਦ ਨੰਬਰ ਲੱਗੇਗਾ। ਪਟਿਆਲਾ ਦੂਖ ਨਿਵਾਰਨ ਵੀ ਇਸ ਤਰ੍ਹਾਂ ਹੀ ਹੈ, ਚੰਡੀਗੜ੍ਹ ਵੀ ਇਸ ਤਰ੍ਹਾਂ ਹੀ ਹੈ, ਨਾਢਾ ਸਾਹਿਬ ਵੀ ਇਸ ਤਰ੍ਹਾਂ ਹੀ ਹੈ, ਲੁਧਿਆਣੇ ਵੀ ਕਈਆਂ ਥਾਵਾਂ ਤੇ ਇਸ ਤਰ੍ਹਾਂ ਹੋਏਗਾ। ਖੈਰ, ਗੱਲ ਨੂੰ ਛੋਟੀ ਕਰੀਏ ਵੀ ਲੜੀਆਂ ਚੱਲ ਰਹੀਆਂ ਨੇ ਅਖੰਡ ਪਾਠਾਂ ਦੀਆਂ। 15,000 ਗੁਰਦੁਆਰਾ, ਇੱਕ ਗੁਰਦੁਆਰੇ ਦੇ ਅੰਦਰ ਇੱਕ ਅਖੰਡ ਪਾਠ ਦਾ ਹੋਣਾ ਤੇ ਸੁਭਾਵਿਕ ਹੈ ਨਾ। ਜੇ ਲੜੀਆਂ ਨੂੰ ਵੀ ਵਿੱਚੇ ਲਾ ਲਓ, ਗੁਰਦੁਆਰਿਆਂ ਦੀ ਗਿਣਤੀ ਵੀ ਵਿੱਚੇ ਲਾ ਲਓ, ਤੇ ਮੇਰਾ ਅੰਦਾਜ਼ਾ ਹੈ ਵੀ ਇੱਕ ਸਮੇਂ ਦੇ ਅੰਦਰ, ਅੰਦਾਜ਼ਾ ਹੈ, ਇੱਕ ਸਮੇਂ ਦੇ ਅੰਦਰ 15,000 ਅਖੰਡ ਪਾਠ ਹੀ ਚੱਲਦਾ ਮਿਲੇਗਾ। ਡੇਰੇ ਨੇ, ਡੇਰਿਆਂ ਦੇ ਅੰਦਰ ਲੜੀਆਂ ਚੱਲ ਰਹੀਆਂ ਨੇ, ਕਿਧਰੇ ਇਕੋਤਰੀਆਂ ਚੱਲ ਰਹੀਆਂ ਨੇ, 50-50 ਇਕੱਠੇ ਚੱਲ ਰਹੇ ਨੇ, 100-100 ਇਕੱਠੇ ਚੱਲ ਰਹੇ ਨੇ, ਬੜੇ ਅਖੰਡ ਪਾਠਾਂ ਦੀਆਂ ਲੜੀਆਂ ਚੱਲ ਰਹੀਆਂ ਨੇ। ਪਰ ਜਿਹੜੀ ਗੱਲ ਮੈਂ ਕਰਨੀ ਚਾਹੁੰਦਾ ਵੀ ਉਹਨਾਂ ਅਖੰਡ ਪਾਠਾਂ ਦੀਆਂ ਲੜੀਆਂ ਦਾ, ਅਖੰਡ ਪਾਠਾਂ ਦਾ ਅਸਰ ਤੁਹਾਡੇ ਉੱਤੇ ਕੀ ਹੋ ਰਿਹਾ ਹੈ? ਜੇ ਤੁਸੀਂ ਇਹ ਗੱਲ ਕਹੋ ਵੀ ਬਾਣੀ ਹੈ, ਬਾਣੀ ਦੀ ਆਵਾਜ਼ ਲੋਕਾਂ ਦੇ ਕੰਨਾਂ ਤੱਕ ਪੈਂਦੀ ਹੈ, ਭਲਾ ਹੁੰਦਾ ਹੈ, ਤੇ ਫਿਰ ਉਹ ਭਲਾ ਨਜ਼ਰ ਕਿਉਂ ਨਹੀਂ ਆ ਰਿਹਾ? ਕੀ ਨਸ਼ਾ ਘਟ ਗਿਆ ਹੈ?
ਕਈ ਕੁਰਹਿਤਾਂ ਘਟ ਗਈਆਂ ਨੇ, ਕਤਲੋਗਾਰਤ ਘਟ ਗਿਆ ਹੈ, ਗੁੰਡਾਗਰਦੀ ਘਟ ਗਈ ਹੈ, ਚੋਰੀ ਯਾਰੀ ਘਟ ਗਈ ਹੈ, ਜਾਂ ਬਾਕੀ ਦੇ ਗੁਨਾਹ ਘਟ ਗਏ ਨੇ? ਫਿਰ ਉਹ ਫਰਕ ਨਜ਼ਰ ਕਿਉਂ ਨਹੀਂ ਪੈ ਰਿਹਾ? ਇੱਥੇ ਹੀ ਇੱਕ ਗੱਲ ਹੈ ਜਿਹੜੀ ਸਾਡੀ ਸਮਝ ਵਿੱਚ ਨਹੀਂ ਆ ਰਹੀ। ਉਹ ਗੱਲ ਇਹ ਹੈ ਵੀ ਅਖੰਡ ਪਾਠ ਗੁਰਬਾਣੀ ਇਸ ਤਰ੍ਹਾਂ ਪੜ੍ਹਨ ਵਾਸਤੇ ਨਹੀਂ ਸੀ, ਇਸ ਤਰ੍ਹਾਂ ਲੜੀਆਂ ਤੋਰਨ ਵਾਸਤੇ ਨਹੀਂ ਸੀ। ਇਹ ਤੇ ਦੁਕਾਨਦਾਰਾਂ ਨੇ ਦੁਕਾਨਦਾਰੀਆਂ ਚਲਾ ਲਈਆਂ ਨੇ। ਅਖੰਡ ਪਾਠ ਦਾ ਮਤਲਬ ਸੀ ਬਹਿ ਕੇ ਬਾਣੀ ਨੂੰ ਸੁਣਨਾ ਤੇ ਆਪਣੇ ਅੰਦਰ ਤੱਕ ਲੈ ਕੇ ਜਾਣਾ। ਗੁਰਬਾਣੀ ਦਾ ਮਸਲਾ ਇਹ ਨਹੀਂ ਹੈ ਵੀ ਇਹਨੂੰ ਲਗਾਤਾਰ ਪੜ੍ਹ ਲਓ ਤੇ ਇਹਦਾ ਅਸਰ ਹੋ ਜਾਏਗਾ। ਪੜ੍ਹੀ ਜਾਓ, ਤੋਤਾ ਰਟਨ ਕਰੀ ਜਾਓ, ਜਿਵੇਂ ਮਸ਼ੀਨੀ ਮਾਲਾ ਚੱਲਦੀ ਚਲਾਈ ਜਾਓ, ਕੋਈ ਫਰਕ ਨਹੀਂ ਪੈਣਾ। ਫਰਕ ਉਸ ਦਿਨ ਪੈਣਾ ਹੈ ਜਿਸ ਦਿਨ ਗੁਰਬਾਣੀ ਦਾ ਕੋਈ ਬਚਨ ਤੁਹਾਡੇ ਅੰਦਰ ਲੰਘ ਗਿਆ, ਚਲਾ ਗਿਆ, ਦਿਮਾਗ ਵਿੱਚ ਚਲਾ ਗਿਆ, ਮਨ ਵਿੱਚ ਚਲਾ ਗਿਆ, ਤੁਹਾਡੇ ਵਿਚਾਰ ਬਦਲ ਗਏ, ਤੁਹਾਡੀ ਸੋਚ ਬਦਲ ਗਈ, ਤੁਹਾਡੇ ਕਰਮ ਬਦਲ ਗਏ। ਫਰਕ ਉਸ ਦਿਨ ਪੈਣਾ ਸ਼ੁਰੂ ਹੋਣਾ ਹੈ। ਕੌਮ ਦੀ ਹਾਲਾਤ ਪੈਰੋਂ ਪੈਰ ਨਿੱਘਰਦੀ ਜਾ ਰਹੀ ਹੈ ਤੇ ਪਾਠਾਂ ਦਾ ਲਾਭ ਨਹੀਂ ਮਿਲ ਰਿਹਾ। ਤੁਸੀਂ ਕਹਿੰਦੇ ਹੋ ਪਾਠ ਕਰਾਓ, ਰੋਗ ਘਟ ਜਾਣਗੇ, ਰੋਗ ਵੀ ਵੱਧਦੇ ਜਾ ਰਹੇ ਨੇ। ਤੁਸੀਂ ਕਹਿੰਦੇ ਹੋ ਪਾਠ ਕਰਾਓ, ਆਹ ਕੰਮ ਘਟ ਜਾਏਗਾ, ਉਹ ਵੀ ਨਿੱਘਰਦੇ ਜਾ ਰਹੇ ਨੇ। ਫਿਰ ਲੋਕਾਂ ਨੂੰ ਗੁੰਮਰਾਹ ਕਰਨਾ ਛੱਡ ਕਿਉਂ ਨਹੀਂ ਦਿੰਦੇ? ਪਰ ਕਿਉਂ ਛੱਡੋਗੇ? ਮੇਰੀ ਗੱਲ ਕਰਨ ਤੋਂ ਬਾਅਦ ਕਿਉਂ ਛੱਡੋਗੇ? ਕਿਉਂਕਿ ਅਖੰਡ ਪਾਠ ਜਿਨ੍ਹਾਂ ਡੇਰਿਆਂ ਵਿੱਚ ਹੁੰਦੇ ਨੇ, ਜਿਨ੍ਹਾਂ ਗੁਰਦੁਆਰਿਆਂ ਵਿੱਚ ਹੁੰਦੇ ਨੇ ਜਾਂ ਸੱਜੇ ਖੱਬੇ ਪਿੰਡਾਂ ਸ਼ਹਿਰਾਂ ਵਿੱਚ ਹੁੰਦੇ ਨੇ, ਇੱਕ ਬੜਾ ਵੱਡਾ ਇਨਕਮ ਦਾ ਸੋਰਸ ਹੈ। ਇਹ ਗੱਲ ਠੀਕ ਹੈ ਵੀ ਪਾਠੀਆਂ ਦੀ ਇਨਕਮ ਵੀ ਉੱਥੋਂ ਚੱਲਦੀ ਹੈ, ਪਰ ਇਹ ਵੀ ਗੱਲ ਠੀਕ ਹੈ, ਨਾਲ ਲੱਗਦਾ ਵੀ ਗੁਰਦੁਆਰਿਆਂ ਦੀ ਇਨਕਮ ਦਾ ਵੀ ਇੱਕ ਬਹੁਤ ਵੱਡਾ ਸਾਧਨ ਹੈ, ਬਹੁਤ ਵੱਡਾ ਸੋਰਸ ਹੈ। ਤੇ ਜੇ ਅਖੰਡ ਪਾਠ ਬੰਦ ਹੋਣਗੇ ਤੇ ਜ਼ਰੂਰੀ ਗੱਲ ਹੈ ਵੀ ਇਨਕਮ ਦਾ ਸੋਰਸ ਤੇ ਬੰਦ ਹੋਏਗਾ ਹੀ ਹੋਏਗਾ। ਤੋ ਖੈਰ, ਲੋਕਾਂ ਨੂੰ ਗੁੰਮਰਾਹ ਕਰਨਾ ਛੱਡੋ। ਹੁਣ ਚੱਲਦਾ ਕੀ ਹੈ? ਹੁਕਮਨਾਮੇ ਚਿੱਠੀਆਂ ਦੇ ਰਾਹੀਂ ਪਹੁੰਚ ਜਾਂਦੇ ਨੇ, ਈਮੇਲਾਂ ਦੇ ਰਾਹੀਂ ਪਹੁੰਚ ਜਾਂਦੇ ਨੇ। ਪਾਠ ਕਿਤੇ ਚੱਲਦਾ ਹੈ, ਨਾ ਰੱਖਣ ਵੇਲੇ ਕੋਈ ਹਾਜ਼ਰ, ਨਾ ਸੁਣਨ ਵੇਲੇ ਕੋਈ ਹਾਜ਼ਰ, ਨਾ ਭੋਗ ਵੇਲੇ ਕੋਈ ਹਾਜ਼ਰ, ਤੇ ਬਸ ਜੀ ਮੈਂ ਫਲਾਣੇ ਥਾਂ ਤੇ ਨਾ ਅਖੰਡ ਪਾਠ ਕਰਵਾਇਆ, ਮੈਨੂੰ ਲਾਭ ਮਿਲ ਜਾਏਗਾ। ਪਰ ਲਾਭ ਮਿਲ ਨਹੀਂ ਰਿਹਾ। ਕਿਉਂ ਨਹੀਂ ਮਿਲ ਰਿਹਾ? ਕਿਉਂਕਿ ਗੁਰਬਾਣੀ ਸੀ ਪੜ੍ਹਨ ਵਾਸਤੇ, ਗੁਰਬਾਣੀ ਸੀ ਸਮਝਣ ਵਾਸਤੇ, ਗੁਰਬਾਣੀ ਸੀ ਲਾਈਫ ਨੂੰ ਚੇਂਜਿੰਗ ਦੇਣ ਵਾਸਤੇ, ਗੁਰਬਾਣੀ ਸੀ ਲਾਈਫ ਦਾ ਟਰੈਕ ਚੇਂਜ ਕਰਨ ਵਾਸਤੇ। ਉਹਨਾਂ ਵਿੱਚੋਂ ਕੁਝ ਨਜ਼ਰ ਨਹੀਂ ਆ ਰਿਹਾ। ਕਿਉਂ? ਕਿਉਂਕਿ ਸਿਰਫ ਉਹ ਜਿਹੜਾ ਮਸ਼ੀਨੀ ਰਟਨ ਹੈ ਨਾ ਪੜ੍ਹਨ ਵਾਲਾ, ਉਹਦੇ ਉੱਤੇ ਜ਼ੋਰ ਦਿੱਤਾ ਜਾ ਰਿਹਾ ਹੈ ਤੇ ਜਿਹੜੀ ਗੱਲਬਾਤ ਹੈ ਸਮਝਣ ਵਾਲੀ, ਉੱਧਰ ਜ਼ੋਰ ਨਹੀਂ ਦਿੱਤਾ ਜਾ ਰਿਹਾ। ਕਿਸੇ ਡੇਰੇ ਤੇ ਚਲੇ ਜਾਓ, ਉਹਨਾਂ ਦੀ ਇੱਕੋ ਹੀ ਗੱਲ ਹੈ ਜੀ, ਅਖੰਡ ਪਾਠ ਕਰਵਾ ਲਓ, ਸੰਪਟ ਕਰਾ ਲਓ, ਮਹਾਂ ਸੰਪਟ ਕਰਾ ਲਓ, ਆਹ ਕਰਾ ਲਓ, ਉਹ ਕਰਾ ਲਓ ਤੇ ਭਲਾ ਹੋ ਜਾਏਗਾ। ਉਹਦੀ ਭੇਟਾ ਕਿੰਨੀ ਹੈ ਜੀ? ਉਹ ਹਜ਼ਾਰਾਂ ਦੇ ਅੰਦਰ ਤੇ ਲੱਖਾਂ ਦੇ ਅੰਦਰ ਚਲੀ ਜਾਂਦੀ। ਕੋਈ ਲਾਭ ਨਹੀਂ ਮਿਲਣਾ, ਭੋਰਾ ਭਰ ਨਹੀਂ ਮਿਲਣਾ, ਨਾ ਮਿਲਦਾ ਨਜ਼ਰ ਆ ਰਿਹਾ ਹੈ। ਲਾਭ ਉਸ ਦਿਨ ਮਿਲੇਗਾ ਜਿਸ ਦਿਨ ਇੱਕ ਓੰਕਾਰ ਦੀ ਫਿਲਾਸਫੀ ਨੂੰ ਆਪਣੇ ਅੰਦਰ ਵਸਾਉਣਾ ਸ਼ੁਰੂ ਕਰੋਗੇ, ਜਿਸ ਦਿਨ ਏਕ ਪਿਤਾ ਏਕਸ ਕੇ ਹਮ ਬਾਰਕ ਦੀ ਫਿਲਾਸਫੀ ਨੂੰ ਅੰਦਰ ਸਮਝਣਾ ਸ਼ੁਰੂ ਕਰੋਗੇ, ਉਸ ਦਿਨ ਤੁਹਾਨੂੰ ਲਾਭ ਨਜ਼ਰ ਆਏਗਾ, ਉਸ ਤੋਂ ਪਹਿਲਾਂ ਨਹੀਂ। ਗੁਰਬਾਣੀ ਨੂੰ ਆਪਣੇ ਉੱਤੇ ਅਪਲਾਈ ਕਰੋ, ਅਮਲੀ ਜਾਮਾ ਆਪਣੇ ਆਪ ਨੂੰ ਪਹਿਨਾਉਣ ਦਾ ਯਤਨ ਕਰੋ, ਫਿਰ ਕੰਮ ਬਣੇਗਾ। ਪਰ ਹੁੰਦਾ ਕੀ, ਅਸੀਂ ਸ਼ਰਧਾ ਦੇ ਅੰਦਰ ਕਰਵਾਈ ਜਾ ਰਹੇ ਹਾਂ, ਕਰਵਾਈ ਜਾ ਰਹੇ ਹਾਂ, ਤੇ ਜਿਹੜੇ ਕਰਨ ਵਾਲੇ ਨੇ ਉਹ ਕਹਿੰਦੇ ਨੇ ਵੇਖੋ ਜੀ ਨਹੀਂ ਕੰਮ ਬਣਿਆ ਤੇ ਇਹਦੇ ਵਿੱਚ ਸਾਡਾ ਤੇ ਦੋਸ਼ ਨਹੀਂ, ਤੁਹਾਡੀ ਸ਼ਰਧਾ ਵਿੱਚ ਕਮੀ ਰਹਿ ਗਈ ਹੋਏਗੀ। ਫਿਰ ਦੋਸ਼ੀ ਤੁਸੀਂ ਬਣਦੇ ਜੇ। ਨਾ ਉਜੜੋ, ਨਾ ਉਜਾੜੋ, ਨਾ ਇਸ ਤਰ੍ਹਾਂ ਲਾਭ ਮਿਲਣਾ। ਅੱਛਾ, ਜਿਹਨੂੰ ਮਰਜ਼ੀ ਜਾ ਕੇ ਪੁੱਛ ਲਿਓ, ਕਿਸੇ ਸੂਝਵਾਨ ਗਿਆਨੀ ਨੂੰ ਪੁੱਛ ਲਿਓ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਪੁੱਛ ਲਿਓ, ਅਕਾਲ ਦਰਬਾਰ ਸਾਹਿਬ ਦੇ ਗ੍ਰੰਥੀ ਸਾਹਿਬਾਨਾਂ ਨੂੰ ਪੁੱਛ ਲਿਓ ਵੀ ਇਹਦਾ ਕੋਈ ਲਾਭ, ਭੋਰਾ ਲਾਭ ਨਹੀਂ ਮਿਲਣਾ ਜੇ ਉਹ ਸੱਚਾਈ ਬਿਆਨ ਕਰਨਗੇ। ਪਰ ਸੱਚਾਈ ਤਾਂ ਬਿਆਨ ਕਰਨਗੇ ਜੇ ਉਹਨਾਂ ਦੇ ਉੱਤੇ ਕਿਸੇ ਦਾ ਕੁੰਡਾ ਨਾ ਹੋਇਆ, ਜੇ ਪਹਿਰਾ ਨਾ ਹੋਇਆ। ਤਾਂ ਗੁਰਬਾਣੀ ਨੂੰ ਆਪ ਪੜ੍ਹੋ, ਆਪ ਸਮਝੋ, ਤਾਂ ਕਿ ਤੁਹਾਡੇ ਕਪਾਟ ਖੁੱਲਣ, ਤੁਹਾਡੀ ਲਾਈਫ ਚੇਂਜ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।